ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹੋਰ ਸੁਣਾਓ ਸੱਜਣੋ, ਕਿਵੇਂ ਠੀਕ ਠਾਕ ਹੋ?
ਹਾਂਜੀ।
ਚਲੋ ਪ੍ਰਮਾਤਮਾ ਕਰੇ ਸਾਰੇ ਮੇਰੇ ਭਰਾ ਵਧੀਆ ਹੋਣ। ਤੇ
ਬਾਬਾ ਬਿਮਾਰ ਹੋ ਗਿਆ ਸੀ ਆਪਣਾ, ਢਿੱਲਾ ਵੀ ਹੋ ਗਿਆ ਸੀ, ਇੱਕ ਟੈਨਸ਼ਨ 'ਚ ਵੀ ਸੀਗਾ।
ਹੁਣ ਟਾਈਟ ਹੋ ਗਿਆ,
ਹੁਣ ਥੋੜਾ ਜਿਹਾ ਲੈ ਕੇ ਆਂਦਾ ਠੀਕ ਠੂਕ ਕਰਕੇ, ਬੋਤਲਾਂ ਲਵਾਈਆਂ ਬਾਬੇ ਦੇ ਅੱਜ ਆਪਾਂ।
ਹੋ ਗਿਆ ਹੋ ਗਿਆ, ਤੁਹਾਡੀ ਕਿਰਪਾ ਹੈ ਭਰਾਵਾਂ ਦੀ, ਹਨਾ।
ਹਾਂ।
ਤੇ ਗੱਲ ਇੱਕ ਨਾ ਦੇਸੀ ਬੰਦੇ ਕਿਹੋ ਜਿਹੇ ਹੁੰਦੇ ਸੀ ਪਹਿਲਾਂ, ਸਾਡੇ ਰਿਸ਼ਤੇਦਾਰ ਹੈ
ਅੱਛਾ ਜੀ।
ਤੇ ਨਹੀਂ ਨਾਂ ਨਹੀਂ ਲੈਣਾ ਯਾਰ, ਤੇ ਰਾਜਸਥਾਨ ਚ ਚਾਚੇ ਨੂੰ ਗਲ ਪੈ ਜਾਂਦੇ, ਉਹਦਾ ਰੰਗ ਵੀ ਬਾਹਲਾ ਕਾਲਾ ਤੇ ਭਾਣਜਾ ਹੀ ਆਪਣਾ।
ਹਾਂ ਹਾਂ ਹਾਂ
ਤੇ ਭਾਈ ਉਹ ਨਾ ਵਿਆਹ ਰੱਖਤਾ ਉਹਦਾ, ਉਹਨੂੰ ਜਿਵੇਂ ਤੂੰ ਕਹਦੇ ਉਵੇਂ ਮਗਰ ਲੱਗ ਜਾਂਦਾ ਸੀ ਉਹ।
ਹਾਂ ਹਾਂ
ਉਦੋਂ ਨਾਲੇ ਟਾਈਮ ਪੁਰਾਣਾ ਸੀ, ਹੁਣ ਤਾਂ ਜਵਾਕ ਸੁੱਖ ਨਾਲ ਵਿਆਹੇ ਗਏ।
ਹਾਂ
ਉਹ ਕਹਿੰਦੇ ਓਏ, ਕਹਿੰਦੇ ਤੂੰ ਫੇਸ਼ੀਅਲ ਕਰਾ, ਜਿਹੜੇ ਮੰਡੀਰ ਹੁੰਦੀ ਆ ਨਾ, ਕਹਿੰਦੇ ਫੇਸ਼ੀਅਲ ਕਰਾ।
ਹਾਂ ਹਾਂ ਹਾਂ।
ਉਹ ਕਹਿੰਦਾ ਮੇਣੇ ਛਾਣੇ ਦਾ ਕੀ ਹੁੰਦਾ, ਫੇਸ਼ੀਅਲ ਕੀ ਹੁੰਦਾ?
ਅੱਛਾ, ਦੂਸਰਾ ਬੋਲਦਾ।
ਹਾਂ, ਉਹ ਕਹਿੰਦਾ ਅਮਲੀ ਹੈ।
ਹਾਂ ਹਾਂ
ਉਹ ਕਹਿੰਦਾ ਫੇਸ਼ੀਅਲ ਹੁੰਦਾ ਵੀ ਮੂੰਹ ਤੇਰਾ ਸਾਫ਼ ਕਰ ਦੇਣਗੇ, ਗੋਰਾ ਰੰਗ।
ਹਾਂ ਹਾਂ ਹਾਂ।
ਨਾ ਉਹ ਕਹਿੰਦਾ ਹਾਂ ਮਾਂ ਨਾ ਦੀ ਪਿਓ ਦੀ ਹਾਂ, ਐਂ ਵਾਲਾ ਕਹਿੰਦਾ ਪਿਓ ਦੀ ਹਾਂ।
ਅੱਛਾ। ਹਾਂ ਹਾਂ ਹਾਂ।
ਉਹ ਕਹਿੰਦੇ ਹਾਂ। ਉਹ ਭਰਾਵਾ ਚਲਿਆ ਗਿਆ, ਉਹਨੂੰ ਵਿਚਾਰੇ ਨੂੰ ਭੇਜ ਵੀ ਭੇਜ ਵੀ ਉਹਨਾਂ ਦੇ ਦਿੱਤਾ, ਜਿਹੜੀਆਂ ਉਹ ਕੁੜੀਆਂ ਹੁੰਦੀਆਂ ਵਿਚਾਰੀਆਂ।
ਉਹਦੇ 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 ਰਹਿ ਪ੍ਰੇਮ ਚ ਰਵਾ। ਹਾਂ।
ਤੇ ਉਹਨਾਂ ਨੂੰ ਕਹਿੰਦਾ ਤੇ ਭਾਈ ਫੌਜੀਆਂ ਫੌਜੀਆਂ ਜਾਂ ਕਰਨਾ ਮੇਰੇ ਮੂੰਹ ਤੇ, ਮੂੰਹ ਸਾਫ਼ ਕਰਨਾ ਕਰੋਗੀਆਂ?
ਬੜੇ ਚਿਰ ਹੋਇਆ। ਹਾਂ
ਉਹ ਕਹਿੰਦੀਆਂ ਨਹੀਂ ਵੀਰੇ, ਵੀ ਅਸੀਂ ਤਾਂ ਕੁੜੀਆਂ ਦਾ ਕਰਦੇ ਹਾਂ, ਅਸੀਂ ਤਾਂ ਨਾ ਤੂੰ ਨਾ ਪਿਓ ਦੀ ਹਾਂ, ਮੇਰੇ ਮਨ ਚ ਕੁਛ ਨਹੀਂ, ਤੂੰ ਕੁਣੀ ਸਮਝ ਕੇ ਕਰ ਦਿਓ, ਤੇ ਮੈਂ ਹੋਣ ਤੋਂ ਕਣਾਉਣਾ ਨਹੀਂ।
ਹਾਂ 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 ਹਾਂ
ਕਹਿੰਦੇ ਰੰਗ ਚਿੱਟਾ ਤੁਸੀਂ ਕੱਢ ਦਿੰਦੇ।
ਹਾਂ
ਭਾਈ ਉਹਨਾਂ ਦੇ ਮਗਰ ਪਿਆ ਰਿਹਾ, ਉਹਨਾਂ ਨੇ ਕਿਹਾ ਵੀ ਚੱਲ ਦੇਸੀ ਬੰਦਾ ਕਰ ਦਿਓ ਯਾਰ, ਹਨਾ।
ਹਾਂ
ਉਹ ਕਹਿੰਦੇ ਚਾਰ ਸੌ ਰੁਪਈਆ ਲੱਗੂਗਾ। ਹਾਂ ਚਾਰ ਸੌ ਲੈ ਲਿਓ।
ਹਾਂ
ਉਹਨਾਂ ਨੇ ਸਕਰੱਬ ਜੀ ਕਰੀ ਜਦੋਂ, ਹਨਾ, ਮੂੰਹ ਤੇ ਉਹਦੇ, ਤੇ ਬਈ ਉਹ ਮਾਂਜਤਾ ਪੂਰਾ ਧੋ ਧਾ ਕੇ ਕਹਿੰਦੇ ਕੱਢ ਚਾਰ ਸੌ।
ਹਾਂ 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 ਹਾਂ
ਨਾ ਪਿਓ ਦੀ ਸਹੁੰ, ਕਹਿੰਦਾ ਬਜਣੀ ਜੀ ਘਸਾਤੀ ਮੇਰੇ ਮੂੰਹ ਤੇ, ਹੋਇਆ ਤਾਂ ਕੁਛ ਨਹੀਂ। ਕਹਿੰਦਾ ਰੰਗ ਤਾਂ ਕਾਲੇ ਦਾ ਕਾਲਾ, ਮੈਂ ਨਹੀਂ ਦਿੰਦਾ, ਰੰਗ ਚਿੱਟਾ ਕਰ।
ਹਾਂ
ਉਹ ਕਹਿੰਦੀ ਇਹ ਰੰਗ ਕਿਵੇਂ ਚਿੱਟਾ ਹੋ ਜੂ, ਅਸੀਂ ਤਾਂ ਚਮਕਣ ਲਾਉਣਾ ਸੀਗਾ, ਪਿਓ ਦੀ ਸਹੁੰ, ਇਹ ਤਾਂ ਅੱਗੇ ਨਾਲੋਂ ਵੀ ਜਾਂਦੇ ਚਮਕ ਗਿਆ ਕਾਲਾ, ਮੈਂ ਨਹੀਂ ਦਿੰਦਾ ਪੈਸੇ।
ਹਾਂ ਹਾਂ
ਪੈਸੇ ਨਾ ਦਿੱਤੇ ਉਹਨਾਂ ਦੇ, ਤੁਰਿਆ ਪਿੰਡ ਆ ਗਏ।
ਹਾਂ
ਉਹ ਕਹਿੰਦੇ ਵੀ ਚਲੋ ਬਰਾਤ ਪੰਜਾਬ ਆਉਣਾ ਸੀ ਹੁਣ ਰਾਜਸਥਾਨ ਚੋਂ ਤਾਂ ਨੇੜੇ ਹੀ ਆ, ਸੰਗਰੀਏ ਆ, ਮੈਂ ਹੌਲੀ ਹੌਲੀ ਦੱਸ ਹੀ ਦੇਣਾ।
ਹਾਂ
ਤੇ ਉਹ ਕਹਿੰਦੇ ਵੀ ਗੱਡੀਆਂ ਵਾਲਿਆਂ ਨੂੰ ਪਿੰਡ ਨਾ ਪਤਾ ਕਿੱਧਰ ਆ।
ਹਾਂ
ਤੇ ਭਾਈ ਗੱਡੀਆਂ ਰੁਲ ਗਈਆਂ ਪਿੰਡਾਂ 'ਚ, ਗੱਡੀਆਂ ਵਾਲੇ ਲੇਟ ਹੋ ਗਏ ਵਿਚਾਰੇ, ਤੇ ਦੋ ਵੱਜ ਗਏ ਫਿਰਦਿਆਂ ਨੂੰ।
ਹੂੰ, ਹਾਂ। ਅੱਛਾ।
ਕਹਿੰਦਾ ਪਿਓ ਦੀ ਸਹੁੰ, ਕਹਿੰਦਾ ਉਹਨਾਂ ਦੀ ਹਾਂ ਲੱਗ ਗਈ, ਚਾਰ ਸੌ ਰੁਪਈਏ ਪਿੱਛੇ ਕਹਿੰਦਾ ਵਿਆਹ ਹੀ ਰਹਿ ਗਿਆ।
ਹਾਂ
ਅਖੇ ਕਿਉਂ ਹੁਣ ਕਾਹਣਾ ਹੋਣਾ? ਕਹਿੰਦਾ ਦੋ ਤਾਂ ਵੱਜ ਗਏ, ਘਾਣ ਕਿਹੜਾ ਹਜੇ ਥਿਆ ਗਿਆ, ਉਹੋ ਜਿਹਾ ਬਚੋਨਾ, ਉਹੋ ਜਿਹੇ ਆਪਾਂ ਹੈਣ ਹੈਣ ਕਹਿੰਦੇ ਬਹਿੰਦੇ ਆ।
ਹੂੰ। ਅੱਛਾ ਘਰ ਲੁਕੇ। ਹਾਂ ਹਾਂ
ਮੈਂ ਕਹਿੰਦਾ ਚਲੋ ਮੁੜ ਚੱਲੋ।
ਹਾਂ ਹਾਂ ਹਾਂ।
ਉਹ ਕਹਿੰਦੇ ਦਿਲ ਰੱਖ, ਐ ਕਿਵੇਂ ਮੁੜ ਚੱਲੋ। ਇੱਕ ਪੈਂਟ ਕੋਟ ਪਹਿਲੀ ਵਾਰ ਪਾਇਆ ਵਿਚਾਰੇ ਨੇ।
ਤਿਆਰ ਸ਼ੁਰ ਪਹਿਲੀ ਵਾਰ ਹੋਇਆ।
ਹਾਂ, ਇੱਕ ਆ ਆ ਫਸਿਆ ਪਿਆ। ਮੈਂ ਕਹਿੰਦਾ ਇਹ ਹੁਣ ਮੈਂ ਕੀ ਕਰਾਂ, ਬੈਠਾ ਮੈਥੋਂ ਨਹੀਂ ਜਾਂਦਾ।
ਹਾਂ ਹਾਂ ਹਾਂ
ਉਹ ਕਹਿੰਦੇ ਕੋਈ ਨਾ, ਇਹ ਹੀ ਪਾਉਣਾ ਹੁੰਦਾ ਵਿਆਹ ਵੇਲੇ।
ਤੇ ਭਾਈ ਘਰ ਲੱਭ ਗਿਆ।
ਹਾਂ।
ਉਹਨਾਂ ਨੂੰ ਗਿਆ ਤੇ ਪਹਿਲਾਂ ਤੁਸੀਂ ਮੂਹਰੇ ਜਾਨੋ, ਕੀ ਪਤਾ ਅਗਲੇ ਕੁੱਤਾ ਨਾ ਵੀ ਇਸ ਵੇਲੇ ਕੀ ਲੈਣ ਆਏ ਆ।
ਹਾਂ। ਹਾਂ।
ਹੁਣ ਉਹਨੂੰ ਕਿਹਨੇ ਕਹਿਣਾ ਸੀ, ਚੱਲ ਪ੍ਰਾਹੁਣਾ ਸੀ ਨਾ, ਫੇਰ ਵੀ ਉਹਨਾਂ ਨੇ ਚਲੋ ਵੀ ਆਓ ਭਗਤ ਕਰੀ।
ਹਾਂ।
ਉਹ ਕਹਿੰਦੇ ਪਹਿਲਾਂ ਨੰਦਾਂ ਦੇ ਚੱਲੋ।
ਹਾਂ।
ਨੰਦਾਂ ਤੇ ਬਹਿ ਗਿਆ।
ਹਾਂ।
ਉਹ ਕਹਿੰਦੇ ਆ ਜਾਓ ਮੁੰਡਾ ਬਹਿ ਜਾ, ਨੰਦਾਂ ਤੇ ਆਏ ਬੈਠਾ। ਉਹ ਉਹ ਕਹਿੰਦੇ ਥੱਲੇ ਬੈਠ ਨਾ, ਥੱਲੇ ਪੈਂਟ ਮਾਰ ਜੂ ਨਾ ਖੜਾ ਹੋਇਆ ਜਾਣਾ। ਉਹ ਕਹਿੰਦਾ ਤੂੰ ਬੈਠ ਥੱਲੇ। ਮਸਾਂ ਮਸਾਂ ਭਾਇਆ
ਤੂੰ ਬਹਿ ਜਾ, ਤੂੰ ਬਹਿ ਜਾ ਥੱਲੇ।
ਬਹਿ ਗਿਆ ਏ, ਬਹਿ ਗਿਆ।
ਹਾਂ।
ਤੇ ਉਹ ਬਾਬਾ ਕਹਿੰਦਾ ਆਇਆ ਹਣੋ ਹਣੋ, ਬਾਬੇ ਨੂੰ ਕਹਿੰਦੇ ਹਣੋ। ਉਹ ਹੁਣਾ ਹਾਂ ਬਾਬਾ ਉਹ ਗੇਣਿਆਂ ਵਾਲਾ ਕੰਮ ਨਾ ਕਰੀ।
ਹਾਂ। ਹਾਂ। ਹਾਂ।
ਉਹ ਕਹਿੰਦਾ ਕਿਉਂ?
ਕਿਉਂ? ਹਾਂ।
ਨਾ ਗੇਣਿਆਂ ਵਾਲੇ ਕੰਮ 'ਚ ਮੇਰੀ ਬੇਇੱਜ਼ਤੀ ਹੋਈ, ਉੱਠਣ ਬੈਠਣ ਜਾਂ ਬਾਹਰ ਜਾਣਾ ਏ, ਮੈਂ ਤੈਨੂੰ ਦੱਸਦਾ।
ਹਾਂ। ਹਾਂ।
ਤੂੰ ਆਈਂ ਆਈਂ ਕਰਦੇ ਸਾਰਾ ਕੁਝ ਬੈਠੇ ਬੈਠੇ, ਮੇਰੀ ਮਿਹਨਤ ਆ, ਪੈਸੇ ਹੋਣ ਨੇ ਨਹੀਂ।
ਹਾਂ। ਅੱਛਾ।
ਪਾਰਟੀ ਨੂੰ ਕਰੀ ਜਾਵੇ।
ਹਾਂ।
ਕਹਿੰਦਾ ਹੁਣ ਬਿਠਾ ਤਾਂ ਦਿੱਤਾ ਇਹਨੇ, ਹੁਣ ਖੜਾ ਨਾ ਕਰੀ, ਮੈਨੂੰ ਉਠਾਈ ਨਾ।
ਅੱਛਾ।
ਕਹਿੰਦਾ ਪੈਂਟ ਪਾੜ ਜੂ।
ਹਾਂ।
ਐਡਾ ਡਰੇ।
ਹਾਂ।
ਉਹ ਕਹਿੰਦੇ ਨਹੀਂ ਕੁਛ ਹੁੰਦਾ ਨਾ ਏ, ਤੁਹਾਨੂੰ ਮਾੜਾ ਬੰਦਾ ਹੈ ਨਾ, ਜੋ ਬਾਬੇ ਨਾਲ ਗੱਲ ਹੋ ਗਈ ਬਸ, ਗੇਣੇ ਵਾਲਾ ਕੰਮ ਹੀ ਨਹੀਂ ਕੋਈ ਵੀ, ਸਾਰਾ ਬੈਠ ਕੇ ਹੋਣਾ।
ਹਾਂ। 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 ਹਾਂ।
ਬਾਬਾ ਜੀ ਗੇਣੇ ਫੇਣ ਕਰ ਦੇਣਾ ਕਿਤੇ, ਤੁਸੀਂ ਬਸ ਅੱਜ ਮੇਰਾ ਕਹਿਣਾ ਛਡਾ ਦਿਓ।
ਹਾਂ। ਅੱਛਾ।
ਇੱਕਦਮ ਦੋ ਵਜੇ ਉਹਨਾਂ ਨੇ ਬਾਬੇ ਕਹਿੰਦੇ ਚੱਲ ਆਵਾਂ ਰਹਿਣ ਦਿੰਦੇ ਆ ਵੀ ਕੋਈ ਨਹੀਂ, ਪੜ੍ਹ ਦਿੰਦੇ ਆ ਯਾਰ ਪਾਠ ਆਪਾਂ ਆਨੰਦ ਪੜ੍ਹ ਦਿੰਦੇ ਆ, ਮੁੰਡਾ ਡਰਿਆ ਬੜਾ।
ਹਾਂ। ਨਹੀਂ, ਲਾਵਾਂ ਲੱਭਣਾ ਹੀ ਕਰਦਾ ਉਹ।
ਉਹ ਉਹ ਗਿਆ ਹੀ ਨਹੀਂ। ਤੇ ਹੋਰ ਉਹ ਕਹਿੰਦਾ ਮੈਂ ਨਹੀਂ, ਮੈਂ ਡਰ ਗਿਆ।
ਨਹੀਂ, ਸੱਚੀ ਬਾਤ ਹੈ।
ਉਹ ਬਾਹਲੇ ਦੇਸੀ ਆ।
ਹਾਂ। ਹਾਂ।